ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਿੰਦੂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਅੱਜ ਦੀ ਵੀਡੀਓ ਹੈਗੀ ਹੈ ਉਹਨਾਂ ਭੈਣ ਭਰਾਵਾਂ ਲਈ ਜਿਨ੍ਹਾਂ ਦੇ ਕਮੈਂਟ ਆਉਂਦੇ ਨੇ ਕਿ ਸਾਡੇ ਹੱਥਾਂ ਪੈਰਾਂ ਤੇ ਵੀ wrinkle ਨੇ ਤੇ ਫੇਸ ਦੇ ਤੇ ਹੈ ਹੀ ਹੈ ਨੇ। ਸਰਦੀਆਂ ਦੇ ਵਿੱਚ ਹਰ ਕਿਸੇ ਨੂੰ ਬਸ ਇੱਕੋ ਹੀ ਪ੍ਰੋਬਲਮ ਹੈ, ਸਕਿਨ ਜਿਹੜੀ ਹੈ ਡਰਾਈ ਹੋ ਜਾਂਦੀ ਹੈ ਤੇ ਹੱਥਾਂ ਪੈਰਾਂ ਤੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਕਸਰ ਹੱਥਾਂ ਪੈਰਾਂ ਦਾ ਮਤਲਬ ਕਿ ਇਹ ਜ਼ਿਆਦਾ ਕੰਮ ਤਾਂ ਆਪਣੇ ਹੱਥਾਂ ਦਾ ਹੁੰਦਾ ਹੈ ਨਾ, ਕਿਉਂਕਿ ਲੇਡੀਜ਼ ਨੂੰ ਬਰਤਨ ਵਾਸ਼ ਕਰਨੇ, ਡਿਸ਼ ਵਾਸ਼ ਹੁੰਦੀਆਂ ਨੇ, ਉਹਦੇ ਵਿੱਚ ਕੈਮੀਕਲ ਹੁੰਦੇ ਨੇ, ਤਾਂ ਕਰਕੇ ਆਪਣੇ ਜਿਹੜੇ ਹੱਥ ਨੇ ਜ਼ਿਆਦਾ ਸੁੱਖੇ ਹੋ ਜਾਂਦੇ ਨੇ ਤੇ ਰੁੱਖੇ ਜਿਹੇ ਹੋਣ ਲੱਗ ਜਾਂਦੇ ਨੇ, ਠੀਕ ਹੈ। ਕੱਪੜੇ ਧੋਣੇ ਨੇ, ਜਿਹੜਾ ਆਪਾਂ ਡਿਟਰਜੈਂਟ ਵਰਤਦੇ ਹਾਂ, ਪਾਊਡਰ ਵਰਤਦੇ ਹਾਂ, ਸਰਫ ਵਰਤਦੇ ਹਾਂ, ਉਹਦੇ ਵਿੱਚ ਵੀ ਕੈਮੀਕਲ ਹੁੰਦੇ ਨੇ, ਉਹਦੇ ਕਰਕੇ ਜਿਹੜੇ ਹੱਥ ਆਪਣੇ ਜਿਹੜੇ ਨਾ ਉਹਨਾਂ ਤੇ ਵੱਟ ਪੈਣੇ ਸ਼ੁਰੂ ਹੋ ਜਾਂਦੇ ਨੇ, ਖੁਸ਼ਕ ਹੋ ਜਾਂਦੇ ਨੇ, ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਠੀਕ ਹੈ। ਜਾਣੀ ਕਿ ਮੇਨ ਕੰਮ ਆਪਣਾ ਹੱਥਾਂ ਦਾ ਹੁੰਦਾ ਹੈ ਤੇ ਹੱਥ ਜਿਹੜੇ ਨੇ ਬਹੁਤ ਹੀ ਬੇਕਾਰ ਜਿਹੇ, ਗੰਦੇ ਗੰਦੇ ਜਿਹੇ ਹੋ ਜਾਂਦੇ ਨੇ, ਕਾਲੇ ਕਾਲੇ ਹੋ ਜਾਂਦੇ ਨੇ, ਇਹਨਾਂ ਚੀਜ਼ਾਂ ਤੇ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਹੱਥ ਇੰਨੇ ਸਖਤ ਜਿਹੇ ਹੋ ਜਾਂਦੇ ਨੇ, ਪੈਰ ਵੀ ਸਖਤ ਹੋ ਜਾਂਦੇ ਨੇ, ਪੈਰਾਂ ਦਾ ਵੀ ਕਲਰ ਜਿਹੜਾ ਹੈ ਨਾ ਬਲੈਕ ਪੈਣਾ ਸ਼ੁਰੂ ਹੋ ਜਾਂਦਾ ਸਰਦੀਆਂ ਵਿੱਚ। ਤੇ ਬਸ ਉਸ ਲਈ ਮੈਂ ਇੱਕ ਸੋਲਿਊਸ਼ਨ ਲੈ ਕੇ ਆਈ ਹਾਂ। ਛੋਟੇ ਛੋਟੇ ਟਿਪਸ ਨੇ ਜਿਹੜੇ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹਿੰਦੀ ਹਾਂ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਕਿਉਂਕਿ ਸਾਰਿਆਂ ਤੱਕ ਪਹੁੰਚੇ, ਸਾਰੇ ਜਿਹੜੇ ਪਰੇਸ਼ਾਨ ਨੇ ਇਹਨਾਂ ਚੀਜ਼ਾਂ ਤੋਂ ਸਰਦੀ ਦੇ ਮੌਸਮ ਵਿੱਚ, ਸਾਰਿਆਂ ਨੂੰ ਛੋਟੇ ਛੋਟੇ ਜਿਹੜੇ ਟਿਪਸ ਨੇ, ਤੁਹਾਡੇ ਘਰੇ ਹੀ ਉਹ ਸਮਾਨ ਪਿਆ ਹੁੰਦਾ ਹੈ, ਤੁਸੀਂ ਕਿਸ ਤਰੀਕੇ ਨਾਲ ਉਹ ਸਮਾਨ ਦੀ ਆਪਣੀ ਵਰਤੋਂ ਕਰਕੇ ਆਪਣੇ ਸਕਿਨ ਨੂੰ ਸੌਫਟ ਐਂਡ ਖੂਬਸੂਰਤ ਬਣਾ ਸਕਦੇ ਹੋ। ਕਈਆਂ ਭੈਣ ਭਰਾਵਾਂ ਦੇ ਕਮੈਂਟ ਨੇ ਕਿ ਸਾਡੇ ਦੀਦੀ wrinkle ਨੇ ਬਹੁਤ ਜ਼ਿਆਦਾ ਤੇ ਸਕਿਨ ਕਈਆਂ ਦੀ ਮਤਲਬ ਕਿ ਸੈਂਸਿਟਿਵ ਸਕਿਨ ਤੇ ਕੀ ਇਸਤੇਮਾਲ ਕਰੀਏ ਤੇ ਡਰਾਈ ਸਕਿਨ ਤੇ ਆਪਾਂ ਕੀ ਇਸਤੇਮਾਲ ਕਰੀਏ। ਤੇ ਆਪਾਂ ਇੱਕ ਵੀਡੀਓ ਵਿੱਚ ਤਾਂ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਵੀਡੀਓ ਹੋ ਜਾਂਦੀਆਂ ਨੇ ਲੰਬੀਆਂ। ਇੱਕ ਵੀਡੀਓ ਆਪਣੀ 2:30 ਵਜੇ ਆਵੇਗੀ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਜਿਹੜੀ ਇਸ ਵੀਡੀਓ ਵਿੱਚ ਅੱਜ ਜਿਹੜੀ ਰੈਮਡੀ ਦੱਸਦੀ ਪਈ ਨਾ, ਬਿਲਕੁਲ ਸੌਖੀ ਤੇ ਸਿੰਪਲ ਰੈਮਡੀ ਹੈ। ਤੁਹਾਡਾ ਚਿਹਰਾ ਵੀ ਜਿਹੜਾ ਉਹ ਵੀ ਸੌਫਟ ਰਹੇਗਾ ਤੇ ਜਿਹੜੇ ਹੱਥ ਨੇ ਉਹ ਵੀ ਤੁਹਾਡੇ ਸੌਫਟ ਰਹਿਣਗੇ ਤੇ ਪੈਰ ਵੀ ਤੁਹਾਡੇ ਸੌਫਟ ਰਹਿਣਗੇ ਅਗਰ ਤੁਸੀਂ ਰਾਤ ਨੂੰ ਉਹ ਚੀਜ਼ ਲਗਾ ਲੈਂਦੇ ਹੋ। ਚੀਜ਼ਾਂ ਕੀ ਨੇ ਤੁਹਾਨੂੰ ਦੱਸਦੀ ਕਿਹੜੀ ਕਿਹੜੀ ਚੀਜ਼ ਹੈ ਤੇ ਕਿਸ ਤਰੀਕੇ ਨਾਲ ਲਗਾਣੀ ਹੈ। ਰਾਤ ਨੂੰ ਲਗਾਓਗੇ ਨਾ ਤੇ ਸਵੇਰੇ ਰਿਜ਼ਲਟ ਜਿਹੜਾ 100% ਵਧੀਆ ਮਿਲੇਗਾ ਤੁਹਾਨੂੰ ਦੇਖਣ ਨੂੰ, ਸਕਿਨ ਇੱਕਦਮ ਬ੍ਰਾਈਟ ਹੋ ਜਾਏਗੀ। ਜਦੋਂ ਵੀ ਮੈਂ ਕੋਈ ਵੀਡੀਓ ਬਣਾਉਣੀ, ਮੈਂ ਕੋਈ ਮੇਕਅਪ ਨਹੀਂ ਕਰਦੀ ਹੈਗੀ, ਕੁਝ ਨਹੀਂ ਕਰਦੀ, ਕਿਉਂਕਿ ਮੈਂ ਤੁਹਾਨੂੰ ਉਹ ਟਰਾਈ ਕਰਕੇ ਦੱਸਣਾ ਹੁੰਦਾ ਸਾਰਾ ਕੁਝ। ਤੁਸੀਂ ਕੀ ਲੈਣਾ ਹੈ ਹੱਥਾਂ ਨੂੰ ਸੌਫਟ ਬਣਾਉਣ ਵਾਸਤੇ, ਹੱਥਾਂ ਨੂੰ ਨਰਮ ਬਣਾਉਣ ਵਾਸਤੇ? ਪਹਿਲਾਂ ਤਾਂ ਲੈਣੀ ਐਲੋਵੀਰਾ ਜੈਲ। ਮੈਂ ਤੁਹਾਨੂੰ ਹੱਥਾਂ ਤੇ ਪਾ ਕੇ ਦੱਸਾਂਗੀ, ਮੈਂ ਕੋਈ ਕਰੀਮ ਬਣਾ ਕੇ ਨਹੀਂ ਦੱਸਾਂਗੀ। ਤੁਸੀਂ ਚਾਹੋ ਤਾਂ ਇੱਕ ਇੱਕ ਚਮਚਾ ਇਹਨਾਂ ਚੀਜ਼ਾਂ ਦਾ ਲੈ ਕੇ ਉਹਨਾਂ ਦੀ ਕਰੀਮ ਬਣਾ ਕੇ ਇੱਕ ਡੱਬੀ 'ਚ ਪਾ ਕੇ ਰੱਖ ਸਕਦੇ ਹੋ। ਤੇ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕੀ ਲੈਣਾ ਹੈਗਾ ਹੈ। ਜਿਵੇਂ ਥੋੜਾ ਕੁ ਲੈ ਲਿਆ ਆਪਾਂ ਐਲੋਵੀਰਾ ਜੈਲ, ਠੀਕ ਹੈ। ਆਹ ਦੇਖੋ, ਐਲੋਵੀਰਾ ਜੈਲ ਲੈ ਲਿਆ, ਉਹਦੇ ਵਿੱਚ ਆਪਾਂ ਕੀ ਪਾਣਾ ਹੈਗਾ ਏ? ਗਲੀਸਰੀਨ।
ਗਲੀਸਰੀਨ ਜਿਹੜੀ ਹੈ ਨਾ, ਸਰਦੀਆਂ ਦਾ ਰਾਜਾ ਹੈ, ਰਾਣੀ ਕਹਿ ਲਓ, ਰਾਜਾ ਕਹਿ ਲਓ। ਇਹ ਸਰਦੀਆਂ ਲਈ ਇੱਕ ਵਰਦਾਨ ਹੈ। ਇੱਕ ਸਕਿਨ ਨੂੰ ਨਾ ਚਮਕਦਾਰ, ਇੱਕ ਮਤਲਬ ਕਿ ਇੰਨਾ ਮੋਇਸਚਰਾਈਜ਼ਰ ਕਰ ਦਿੰਦੀ, ਇੰਨਾ ਸੌਫਟ ਕਰ ਦਿੰਦੀ ਹੈ। ਜਦੋਂ ਤੁਸੀਂ ਸਵੇਰੇ ਸਿੰਪਲ ਪਾਣੀ ਨਾਲ ਵੀ ਆਪਣਾ ਫੇਸ ਵਾਸ਼ ਕਰੋਗੇ ਨਾ, ਤੁਹਾਡਾ ਜਿਹੜੀ ਸਕਿਨ ਹੈ ਨਾ ਇੱਕਦਮ ਰੂੰ ਵਾਂਗੂ, ਇੱਕਦਮ ਮਤਲਬ ਕਿ ਨਿਖਰੀ ਸਕਿਨ, ਇੱਕਦਮ ਬ੍ਰਾਈਟ ਸਕਿਨ ਨਜ਼ਰ ਆਏਗੀ। ਤੇ ਗਲੀਸਰੀਨ ਲੈਣੀ ਤੁਸੀਂ ਫੇਸ ਵਾਲੀ ਗਲੀਸਰੀਨ ਲੈਣੀ। ਇਹ ਹੈਗੀ ਹੈ ਮਤਲਬ ਕਿ ਹਾਂਜੀ, rose and lemon, rose and lemon ਵਾਲੀ ਗਲੀਸਰੀਨ ਹੈ। ਤੁਸੀਂ ਚਾਹੇ ਜਿਹੜੀ ਤੁਹਾਨੂੰ ਸੂਟ ਕਰਦੀ ਤੁਸੀਂ ਉਹੀ ਲੈ ਸਕਦੇ ਹੋ, ਕਿਸੇ ਵੀ ਮੈਡੀਕਲ ਸਟੋਰ 'ਚ ਮਿਲ ਜਾਂਦੀ ਹੈ। ਤੇ ਇਹਦੀਆਂ 2-3 ਬੂੰਦਾਂ ਪਾ ਲੈਣੀਆਂ ਨੇ ਆਪਾਂ ਇਸ ਤਰੀਕੇ ਨਾਲ ਹੱਥ ਤੇ, ਠੀਕ ਹੈ। 3 ਬੂੰਦਾਂ ਮੈਂ ਇਹਦੀਆਂ ਪਾ ਲਈਆਂ ਨੇ, ਥੋੜਾ ਜਿਹਾ ਮੈਂ ਲਿਆ ਹੈਗਾ ਐਲੋਵੀਰਾ। ਤੇ ਇਹ ਚੀਜ਼ ਨੂੰ ਆਪਾਂ ਇਦਾਂ ਮਿਕਸ ਕਰ ਲੈਣਾ। ਆ ਦੇਖੋ, ਇਸ ਤਰੀਕੇ ਨਾਲ ਮਿਕਸ ਕਰਕੇ ਤੁਸੀਂ ਕੀ ਕਰਨਾ, ਰਾਤ ਨੂੰ ਜਦੋਂ ਸੌਣ ਲੱਗਣਾ ਹੈ, ਫੇਸ ਤੁਹਾਡਾ ਬਿਲਕੁਲ ਸਾਫ਼ ਹੋਣਾ ਚਾਹੀਦਾ, ਕਲੀਨ ਹੋਣਾ ਚਾਹੀਦਾ ਹੈ। ਇਸ ਤਰੀਕੇ ਨਾਲ ਤੁਸੀਂ ਇਹਨੂੰ ਆਪਣੇ ਹੱਥਾਂ ਤੇ ਇਦਾਂ ਕਰ ਲੈਣਾ ਹੈ, ਠੀਕ ਹੈ। ਫਿਰ ਤੁਸੀਂ ਇਸ ਤਰੀਕੇ ਨਾਲ ਲਗਾ ਲੈਣਾ ਹੈ। ਇਹ ਕੋਈ ਚਿਪਚਿਪਾ ਨਹੀਂ ਕਰਦੀ ਹੈਗੀ, ਕੋਈ ਉਹ ਨਹੀਂ ਹੁੰਦਾ ਹੈਗਾ ਵੀ ਗਲੀਸਰੀਨ ਨਾਲ ਸਾਡਾ ਚਿਪਚਿਪਾ ਚਿਹਰਾ ਹੋਵੇਗਾ। ਇਹਦੇ ਨਾਲ ਇਹ ਸਕਿਨ ਦੇ ਵਿੱਚ ਹੀ ਅਬਜ਼ੋਰਬ ਹੋ ਜਾਂਦੀ ਹੈ, ਸਕਿਨ ਬਿਲਕੁਲ ਤੁਹਾਡੀ ਮੁਲਾਇਮ ਹੁੰਦੀ ਹੈ। ਤੇ ਇਸ ਤਰੀਕੇ ਨਾਲ ਤੁਸੀਂ ਹੱਥਾਂ ਤੇ ਲਗਾ ਲੈਣੀ ਹੈ। ਮੈਂ ਥੋੜੀ ਲਗਾਈ ਹੈ, ਜਿੰਨੀ ਤੁਹਾਨੂੰ ਚਾਹੀਦੀ ਜ਼ਰੂਰਤ ਤੁਸੀਂ ਓਨੀ ਹੀ ਆਪਣੇ ਪਾ ਕੇ ਹੱਥਾਂ ਤੇ, ਆਪਣੀਆਂ ਬਾਹਾਂ ਤੇ, ਹੱਥਾਂ ਤੇ, ਪੈਰਾਂ ਤੇ, ਗਰਦਨ ਤੇ, ਮਤਲਬ ਕਿ ਜਿੱਥੇ ਜਿੱਥੇ ਤੁਹਾਡੀ ਸਕਿਨ ਡਰਾਈ ਹੈ ਨਾ, ਤੁਸੀਂ ਚੰਗੀ ਤਰ੍ਹਾਂ ਇਹਦੀ ਮਸਾਜ ਕਰਨੀ ਹੈ, ਠੀਕ ਹੈ। ਚੰਗੀ ਤਰ੍ਹਾਂ ਮਸਾਜ ਕਰਨੀ ਹੈ। ਇਹ ਰੰਗ ਨੂੰ ਬ੍ਰਾਈਟ ਕਰਦੀ ਹੈ, ਚਿਹਰਾ ਸੌਫਟ ਕਰਦੀ ਹੈ, wrinkle ਜਿਹੜੇ ਆ ਜਾਂਦੇ ਆ ਨਾ, ਉਹਨਾਂ ਨੂੰ ਬਹੁਤ ਹੀ ਰਾਹਤ ਮਿਲਦੀ ਹੈ, ਕਿਉਂਕਿ ਖਾਸ ਕਰਕੇ ਸਰਦੀਆਂ 'ਚ wrinkle ਆਉਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਸਕਿਨ ਹੋ ਜਾਂਦੀ ਹੈ ਖੁਸ਼ਕ। ਇਸ ਕਰਕੇ ਆਪਾਂ ਅਲੱਗ-ਅਲੱਗ ਪ੍ਰਕਾਰ ਦੀਆਂ ਸਾਬਣਾਂ, ਅਲੱਗ-ਅਲੱਗ ਪ੍ਰਕਾਰ ਦੇ ਫੇਸ ਵਾਸ਼, ਅਲੱਗ-ਅਲੱਗ ਪ੍ਰਕਾਰ ਦੇ ਕਰੀਮਾਂ ਇਸਤੇਮਾਲ ਕਰਦੇ ਹਾਂ। ਉਹਦੇ ਨਾਲ ਕੀ ਹੁੰਦਾ, ਸਾਡੀ ਸਕਿਨ ਜਿਹੜੀ ਹੈ ਨਾ ਇੱਕ ਡਰਾਈ ਹੋ ਜਾਂਦੀ ਹੈ ਤੇ ਡਰਾਈਨੈਸ ਚੜ ਜਾਂਦੀ ਹੈ, ਰੁੱਖੀ ਸੁੱਖੀ ਹੋ ਜਾਂਦੀ ਹੈ ਤੇ ਸਾਡੇ ਚਿਹਰੇ ਤੇ ਜਿਹੜੇ ਝੁਰੜੀਆਂ ਨੇ, wrinkle ਨੇ, ਉਹ ਆਉਣੇ ਸ਼ੁਰੂ ਹੋ ਜਾਂਦੇ ਨੇ। ਜਿੰਨਾ ਵੀ ਹੋ ਸਕੇ ਤੁਹਾਨੂੰ ਸਰਦੀ ਦੇ ਵਿੱਚ ਸੌਫਟ ਚੀਜ਼ਾਂ ਹੀ ਇਸਤੇਮਾਲ ਕਰਨੀਆਂ ਚਾਹੀਦੀਆਂ। ਦੁੱਧ ਹੋ ਗਿਆ, ਦਹੀਂ ਹੋ ਗਿਆ, ਹਨੀ ਹੋ ਗਿਆ, ਔਰ ਇਹ ਵਾਲੇ ਐਲੋਵੀਰਾ ਹੋ ਗਿਆ, ਗਲੀਸਰੀਨ ਹੋ ਗਈ। ਔਰ ਇੱਕ ਚੀਜ਼ ਹੋਰ, ਤੁਸੀਂ ਚਾਹੋ ਤੇ ਵੈਸਲੀਨ ਦੇ ਵਿੱਚ ਵੀ ਥੋੜੀ ਜਿਹੀ ਵੈਸਲੀਨ, 2-4 ਬੂੰਦਾਂ ਇਹਦੀਆਂ ਗਲੀਸਰੀਨ ਦੀਆਂ, ਇਹ ਮਿਕਸ ਕਰਕੇ ਵੀ ਤੁਸੀਂ ਆਪਣੇ ਚਿਹਰੇ ਤੇ ਅਪਲਾਈ ਕਰ ਸਕਦੇ। ਇਹਦੇ ਨਾਲ ਵੀ ਚਿਹਰਾ ਤੁਹਾਡਾ ਬਿਲਕੁਲ ਸੌਫਟ ਹੋ ਜਾਏਗਾ, ਬਿਲਕੁਲ ਇੱਕਦਮ ਸ਼ਾਈਨ ਕਰਨ ਲੱਗੇਗਾ, ਬਿਲਕੁਲ ਹੀ ਝੁਰੜੀਆਂ, wrinkle ਆਉਣੇ ਤੁਹਾਡੇ ਬੰਦ ਹੋ ਜਾਣਗੇ। 10 ਮਿੰਟ ਤੁਸੀਂ ਚਿਹਰੇ ਦੀ ਮਸਾਜ ਕਰਨੀ ਹੈ, ਠੀਕ ਹੈ। ਤੇ ਇਹ ਸਾਰੇ ਸਕਿਨ, ਮਤਲਬ ਕਿ ਕਿਸੇ ਵੀ ਪ੍ਰਕਾਰ ਦੀ ਸਕਿਨ ਹੋਵੇ, ਸਾਰਿਆਂ ਦੇ ਹੀ ਇਹ ਮਤਲਬ ਕਿ ਸੂਟ ਕਰ ਜਾਂਦੀ ਹੈ, ਠੀਕ ਹੈ। ਐਲੋਵੀਰਾ ਵੀ ਸੂਟ ਕਰ ਜਾਂਦਾ ਹੈ, ਠੀਕ ਹੈ। ਔਰ ਇਹ ਚੀਜ਼ਾਂ ਸੂਟ ਕਰ ਜਾਂਦੀਆਂ ਨੇ, ਕੋਈ ਵੀ ਨੁਕਸਾਨ ਨਹੀਂ ਕਰਨਗੀਆਂ, ਠੀਕ ਹੈ।
ਤੇ ਬਾਈ ਚਾਂਸ ਕਈ ਵਾਰ ਹੁੰਦਾ ਕਈਆਂ ਨੂੰ ਨਹੀਂ ਸੂਟ ਕਰਦੀ, ਕਈਆਂ ਦੀ ਸਕਿਨ ਹੁੰਦੀ ਪਤਲੀ, ਠੀਕ ਹੈ, ਉਹਨਾਂ ਨੂੰ ਨਹੀਂ ਸੂਟ ਕਰਦੀ ਹੈਗੀ, ਤਾਂ ਤੁਸੀਂ ਲਗਾ ਕੇ ਇੱਕ ਦੋ ਦਿਨ ਦੇਖ ਲੈਣਾ। ਅਗਰ ਤੁਹਾਨੂੰ ਸੂਟ ਕਰਦੀ ਹੈ, ਕੋਈ ਦਾਣੇ ਨਹੀਂ ਨਿਕਲਦੇ ਹੈਗੇ ਜਾਂ ਤੁਹਾਡੀ ਸਕਿਨ ਤੇ ਕੋਈ ਐਲਰਜੀ ਨਹੀਂ ਹੁੰਦੀ, ਫਿਰ ਤੁਸੀਂ ਲਗਾ ਸਕਦੇ ਹੋ। ਅਗਰ ਤੁਹਾਡੇ ਕਿਸੇ ਵੀ ਪ੍ਰਕਾਰ ਦੇ ਦਾਣੇ ਹੁੰਦੇ ਆ ਚਿਹਰੇ ਤੇ ਇਹਨੂੰ ਲਗਾ ਕੇ, ਜਾਂ ਰੈਡਨੈਸ ਹੁੰਦੀ ਹੈ ਜਾਂ ਖਾਜ ਖੁਜਲੀ ਹੁੰਦੀ ਹੈ, ਤੇ ਫਿਰ ਤੁਸੀਂ ਨਹੀਂ ਲਗਾਣੀ ਹੈਗੀ, ਠੀਕ ਹੈ। ਵੈਸੇ ਤਾਂ ਇਹ ਹਰ ਸਕਿਨ ਨੂੰ ਸੂਟ ਕਰ ਜਾਂਦੀ ਹੈ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਕਈ ਵਾਰ ਹੁੰਦਾ ਏ ਵੀ ਕਈਆਂ ਨੂੰ ਨਹੀਂ ਸੂਟ ਕਰਦੀ। ਆ ਦੇਖੋ, ਇਸ ਤਰੀਕੇ ਨਾਲ ਤੁਸੀਂ ਹੱਥਾਂ ਤੇ ਵੀ ਲਗਾ ਲੈਣੀ ਹੈ। ਕਈਆਂ ਦੇ ਕਮੈਂਟ ਆਏ ਸੀ ਨਾ, ਇੱਕ ਬੇਟੀ ਦਾ ਵੀ ਕਮੈਂਟ ਆਇਆ ਸੀ ਕਿ ਮੇਰੀ ਮੰਮਾ ਦੇ ਹੱਥਾਂ ਤੇ wrinkle ਹੋ ਗਏ ਨੇ। ਇਸ ਤਰੀਕੇ ਨਾਲ ਗਲੀਸਰੀਨ ਐਂਡ ਐਲੋਵੀਰਾ ਤੇ ਜਾਂ ਇਹਨਾਂ ਵਿੱਚੋਂ ਦੋਨਾਂ ਵਿੱਚੋਂ ਕੋਈ ਵੀ ਚੀਜ਼ ਤੁਸੀਂ ਇਹਦੇ ਵਿੱਚ mix ਕਰਕੇ ਗਲੀਸਰੀਨ ਵਿੱਚ, ਤੇ ਤੁਸੀਂ ਆਪਣੇ ਡੇਲੀ ਸਰਦੀਆਂ ਸਰਦੀ ਡੇਲੀ ਤੁਸੀਂ ਆਪਣੇ ਅਪਲਾਈ ਕਰੋ, ਡੇਲੀ ਤੁਸੀਂ ਮਸਾਜ ਕਰੋ, ਡੇਲੀ ਹੀ ਲਗਾ ਕੇ ਤੁਸੀਂ ਸੋਣਾ ਹੈ, ਠੀਕ ਹੈ। ਤੁਹਾਡਾ ਫੇਸ, ਤੁਹਾਡੇ ਹੱਥ, ਤੁਹਾਡੇ ਪੈਰ ਇੰਨੇ ਸੌਫਟ ਹੋ ਜਾਣਗੇ ਨਾ ਕਿ ਤੁਸੀਂ ਯਾਦ ਕਰੋਗੇ ਕਿ ਦੀਦੀ ਨੇ ਕੋਈ ਰੈਮਡੀ ਦੱਸੀ ਸੀਗੀ। ਸਵੇਰ ਤੁਸੀਂ ਕੋਈ ਸਾਬਣ ਨਹੀਂ ਲਾਣੀ, ਕੋਈ ਤੁਸੀਂ ਫੇਸ ਵਾਸ਼ ਨਹੀਂ ਲਾਣਾ, ਸਿੰਪਲ ਪਾਣੀ ਨਾਲ, ਗੁਨਗੁਨੇ ਪਾਣੀ, ਬਲਕਿ ਸਿੰਪਲ ਨੋਰਮਲ ਪਾਣੀ ਨਾਲ ਆਪਣਾ ਫੇਸ ਵਾਸ਼ ਕਰੋ ਤੇ ਬਿਲਕੁਲ ਹੀ ਕਿਸੇ ਵੀ ਚੀਜ਼ ਲਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ ਤੁਹਾਨੂੰ, ਕੋਈ ਲੋਸ਼ਨ ਲਾਉਣ ਦੀ ਜ਼ਰੂਰਤ ਨਹੀਂ ਪੈਣੀ, ਕੋਈ ਸਨਸਕਰੀਨ ਲਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਚਿਹਰਾ ਤੁਹਾਡਾ ਐਨ ਬਿਲਕੁਲ ਮੁਲਾਇਮ, ਐਨ ਸੌਫਟ ਤੇ ਐਨ ਮਤਲਬ ਕਿ ਰੂੰ ਵਾਂਗੂ ਹੋ ਜਾਣਾ, ਬਹੁਤ ਹੀ ਪਿਆਰਾ ਲੱਗਦਾ ਤੇ ਰੰਗ ਵੀ ਗੋਰਾ ਹੁੰਦਾ ਹੈ, ਠੀਕ ਹੈ। ਇਹਨਾਂ ਚੀਜ਼ਾਂ ਤੇ ਵੀ ਸਾਰੇ ਤੁਸੀਂ ਮਸਾਜ ਕਰਨੀ, ਮਤਲਬ ਕਿ ਸਾਰੇ ਹੀ ਲਗਾ ਕੇ। ਇਹਦੇ ਨਾਲ ਕੀ ਹੁੰਦਾ, ਵੈਸਲੀਨ ਦੇ ਨਾਲ ਨਾ, ਵੈਸਲੀਨ ਤੁਸੀਂ ਇਹ ਰਾਤ ਨੂੰ ਆਈਬ੍ਰੋ ਤੇ ਵੀ ਲਗਾ ਸਕਦੇ ਹੋ। ਆਈਬ੍ਰੋ ਦਾ ਇਹਦਾ ਕੀ ਹੁੰਦਾ, ਕਲਰ ਕਾਲਾ ਰਹਿੰਦਾ ਹੈ ਔਰ ਜਿਹੜਾ ਆਈਬ੍ਰੋ ਹੁੰਦੇ ਨੇ ਸੰਘਣੇ ਸੰਘਣੇ ਹੁੰਦੇ ਨੇ, ਠੀਕ ਹੈ, ਲੰਬੇ ਲੰਬੇ ਹੋ ਜਾਂਦੇ ਨੇ ਇਸ ਤਰੀਕੇ ਨਾਲ, ਠੀਕ ਹੈ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਥੋੜ੍ਹੀ ਜਿਹੀ ਵੀ ਜਾਣਕਾਰੀ ਪਸੰਦ ਆਈ ਹੋਵੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ। ਇੰਨੀ ਠੰਡ ਦੇ ਵਿੱਚ ਆਪਾਂ ਤੁਹਾਡੇ ਲਈ ਫਿਰ ਵੀ ਵੀਡੀਓ ਬਣਾਉਂਦੇ ਹਾਂ, ਕਿਉਂਕਿ ਮੈਨੂੰ ਇਹੀ ਹੁੰਦਾ ਹੈ ਤੁਹਾਡੇ ਨਾਲ ਛੋਟੇ ਛੋਟੇ ਜਿਹੜੇ ਇਹ ਟਿਪਸ ਨੇ ਸ਼ੇਅਰ ਕਰਦੀ ਰਵਾਂ ਕਿ ਤੁਹਾਡੀ ਜਿਹੜੀ ਸਕਿਨ ਨੇ ਬਿਲਕੁਲ ਬ੍ਰਾਈਟ ਰਵੇ, ਬਿਲਕੁਲ ਨਿਖਰੀ ਰਵੇ, ਪਿੰਪਲ ਪੁੰਪਲ। ਹਾਂਜੀ, ਇੱਕ ਭੈਣ ਦਾ ਕਮੈਂਟ ਸੀਗਾ, ਮਤਲਬ ਕਿ ਬੱਚੇ ਸੀਗੇ ਸ਼ਾਇਦ, ਤੇ ਉਹਨਾਂ ਦਾ ਕਮੈਂਟ ਹੈ ਕਿ ਉਹਨਾਂ ਦੇ ਪਿੰਪਲਾਂ ਦੀ ਪ੍ਰੋਬਲਮ ਹੈ। 2:30 ਵਜੇ ਨਾਲ ਇੱਕ ਵੀਡੀਓ ਆਏਗੀ, ਉਹ ਪਿੰਪਲਾਂ ਲਈ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਫੇਸ ਪੈਕ ਦੱਸਾਂਗੀ ਕਿ ਜਿਹੜਾ ਤੁਸੀਂ ਲਗਾ ਕੇ ਆਪਣੇ ਪਿੰਪਲ ਵੀ ਠੀਕ ਕਰ ਸਕਦੇ ਹੋ, ਉਹਦੇ ਦਾਗ ਵੀ ਠੀਕ ਕਰ ਸਕਦੇ ਹੋ ਔਰ ਜਿਨ੍ਹਾਂ ਦੇ ਛਾਈਆਂ ਹੈਗੀਆਂ ਨੇ ਉਹ ਵੀ ਠੀਕ ਹੋ ਜਾਣਗੀਆਂ। ਤੇ ਇਸ ਚੀਜ਼ ਨਾਲ ਤੁਸੀਂ ਅਗਰ ਰਾਤ ਨੂੰ ਡੇਲੀ ਮਸਾਜ ਕਰਦੇ ਹੋ, ਚਾਹੇ ਤੁਸੀਂ ਕੋਕੋਨਟ ਆਇਲ ਵੀ ਪਾ ਸਕਦੇ ਹੋ, ਜੋ ਵੀ ਤੁਹਾਨੂੰ ਇਹਨਾਂ ਚੀਜ਼ਾਂ ਵਿੱਚ ਚੰਗਾ ਲੱਗੇ ਪਾ ਕੇ ਗਲੀਸਰੀਨ ਦੇ ਵਿੱਚ ਤੁਸੀਂ ਆਪਣੇ ਚਿਹਰੇ ਦੀ ਮਸਾਜ ਕਰੋ, ਠੀਕ ਹੈ। ਮਸਾਜ ਕਰੋ, ਫਿਰ ਦੇਖਿਓ ਤੁਹਾਡਾ ਚਿਹਰਾ ਫੁੱਲਾਂ ਵਾਂਗੂ ਖਿਲ ਜਾਏਗਾ। ਤੇ ਲਓ ਜੀ, ਮੈਂ ਲੈਂਦੀ ਹਾਂ ਤੁਹਾਡੇ ਤੋਂ ਇਜਾਜ਼ਤ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਫਿਰ ਮਿਲਾਂਗੇ ਇੱਕ ਨਈ ਵੀਡੀਓ ਦੇ ਨਾਲ। ਤੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰੋ ਤੇ ਆਪਾਂ ਤੁਹਾਡਾ ਰਿਪਲਾਈ ਵੀ ਕਰਾਂਗੇ। ਤੇ ਲਓ ਜੀ, ਫਿਰ ਮਿਲਦੇ ਹਾਂ, ਬਾਏ ਬਾਏ।